ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਅਨੰਦ ਮੰਗਲ ਗੁਣ ਗਾਓ, ਸਹਿਜ ਧੁਨ ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ।
ਤੁਮ ਘਰ ਆਵਹੁ, ਇੱਥੇ ਵਿਸਰਾਮ ਹੈ, ਤੁਮ ਪਦ ਤੇ ਯਮਕ ਲਾ ਦੇਣੀ।
ਤੁਮ ਘਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਰਹਾਉ।
ਹਾਂਜੀ, ਬਤੀਤ ਇਸ ਤਰ੍ਹਾਂ ਬੋਲਣਾ ਬੱਬੇ ਦੀ ਸਿਹਾਰੀ ਨਾਲ, ਬਤੀਤ ਨਹੀਂ ਕਹਿਣਾ, ਬੱਬੇ ਦੀ ਸਿਹਾਰੀ ਵੀ ਹੈਗੀ ਹੈ, ਬਤੀਤ।
ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਇਹ ਕਰਨਾ ਹਾਰੇ, ਦਲਾਵਾਂ ਨੰਨੇ ਦੇ ਦਲਾਵਾਂ ਦੇ ਨਾਲ ਪਾਠ ਸੁੱਧ ਹੈ। ਪੋਥੀਆਂ 'ਚ ਕਰਨੇ ਹਾਰੇ ਛਪਿਆ ਹੋਇਆ ਹੈ, ਪ੍ਰਾਤਨ ਸਰੂਪਾਂ 'ਚ ਨੰਨੇ ਦੇ ਦਲਾਵਾਂ ਹਨ।
ਪ੍ਰਗਟ ਕੀਨੇ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੇ। ਨਾਸਨ
ਹਾਂ ਹਾਂਜੀ, ਥੋੜੇ ਕੱਸ ਕੇ ਬੋਲਨੇ ਆ, ਨਾਸਨ ਭਾਜਨ ਥਾਕੇ।
ਘਰ ਮੰਗਲ ਵਾਜਹਿ ਨਿਤ ਵਾਜੇ, ਅਪੁਨੈ ਖਸਮ ਨਿਵਾਜੇ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ।
ਹਾਂਜੀ, ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ।
ਜਿਨ ਕੇ ਜੀ ਤਿਨਹਿ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਣ ਹਾਰੈ, ਨਾਨਕ ਸੱਚ ਵਡਿਆਈ।
ਧਨਾਸਰੀ ਮਹੱਲਾ ਪੰਜਵਾ ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨਹੁ ਸੰਤ ਪਿਆਰੇ, ਬਿਨੋ ਹਮਾਰੇ ਜੀਉ।
ਬਿਨਾਉ, ਬਿਨਾਉ ਬੋਲਣਾ, ਬਿਨੋ ਨਹੀਂ ਕਹਿਣਾ ਹੂੜੇ ਨਾਲ, ਊੜਾ ਬੰਦ ਮੂੰਹ ਵਾਲਾ ਔਂਕੜਾ, ਬਿਨਾਉ ਹਮਾਰੇ ਜੀਉ।
ਬਿਨੋ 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 ਹਮਾਰੇ ਜੀਉ, ਹਰ ਬਿਨ ਮੁਕਤ ਨਾ ਕਾਹੂ ਜੀਉ। ਰਹਾਉ। ਮਨ ਨਿਰਮਲ ਕਰਮ ਕਰ, ਮਨ ਨਿਰਮਲ ਕਰਮ ਕਰ, ਤਾਰਨ ਤਰਨ ਹਰ। ਅਵਰ ਜੰਜਾਲ ਤੇਰਾ ਕਾਹੂ ਨਾ ਕਾਮ ਜੀਉ।
ਧਿਆਨ ਨਾਲ ਇਹ ਵਿਸਰਾਮ ਲਾਉਣਾ ਹੈ। ਮਨ ਇੱਥੇ ਯਮਕ ਲਾ ਦੇਣੀ ਹੈ। ਨਿਰਮਲ ਕਰਮ ਕਰ ਇੱਥੇ ਠਮਕ, ਤਾਰਨ ਤਰਨ ਹਰ ਇੱਥੇ ਵਿਸਰਾਮ ਜ਼ਿਆਦਾ, ਇੱਥੇ ਰੁਕਣਾ ਹੈ। ਅਵਰ ਜੰਜਾਲ ਇੱਥੇ ਠਮਕ, ਤੇਰਾ ਇੱਥੇ ਯਮਕ ਜੀ ਲਾ ਕੇ ਕਾਹੂ ਨਾ ਕਾਮ ਜੀਉ।
ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹੋ ਉਪਦੇਸ਼ ਮੋਕੋ ਗੁਰ ਦੀਨਾ ਦੀ ਜੀਉ।
ਇਹ ਵੀ ਵਿਸਰਾਮ, ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇੱਥੇ ਵਿਸਰਾਮ ਹੈ। ਇਹੋ ਉਪਦੇਸ਼ ਮੋਹ ਕਉ ਗੁਰ ਦੀਨਾ ਜੀਉ।
ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਵਾਰ ਉਹ ਸੰਗ ਨਾ ਚਾਲੈ।
ਤਿਸ ਸਿਉ ਨ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ, ਇਥੇ ਵਿਸਰਾਮ। ਅੰਤ ਕੀ ਬਾਰ ਉਹ ਸੰਗ ਨ ਚਾਲੈ।
ਮਨ ਤਨ ਤੂੰ ਅਰਾਧ, ਹਰ ਕੇ ਪ੍ਰੀਤਮ ਸਾਧ। ਜਾ ਕੈ ਸੰਗ ਤੇਰੇ ਬੰਧਨ ਛੂਟੈ।
ਮਾਨ ਤਾਨ ਤੂੰ ਆਰਾਧ, ਹਰ ਕੇ ਪ੍ਰੀਤਮ ਸਾਧ, ਇਥੇ ਵਿਸਰਾਮ ਹੈ। ਜਾ ਕੈ ਸੰਗ, ਇਥੇ ਠਮਕ, ਤੇਰੇ ਬੰਧਨ ਛੂਟੈ।
ਗਹੁ ਪਾਰ ਬ੍ਰਹਮ ਸਰਣ, ਹਿਰਦੈ ਕਮਲ ਚਰਨ। ਅਵਰ ਆਸ ਕਾਛ ਪਟਲ ਨਾ ਕੀਜੈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਗਹੋ ਪਾਰ ਬ੍ਰਹਮ ਸਰਨ, ਇਥੇ ਠਮਕ, ਹਿਰਦੈ ਕਮਲ ਚਰਨ, ਇਥੇ ਵਿਸਰਾਮ ਹੈ। ਅਵਰ ਆਸ ਕਛ, ਇਥੇ ਠਮਕ, ਪਟਲ ਨਾ ਕੀਜੈ।
ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ।
ਹਾਂ, ਸੋਈ ਭਗਤ ਗਿਆਨੀ ਧਿਆਨੀ, ਇੱਥੇ ਠਮਕ ਲਾ ਦੇਣੀ ਹੈ। ਤਪਾ ਸੋਈ, ਇੱਥੇ ਵਿਸਰਾਮ।
ਨਾਨਕ ਜਾ ਕਉ ਕਿਰਪਾ ਕੀਜੈ।
ਧਨਾਸਰੀ ਮਹੱਲਾ ਪੰਜਵਾ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਮੇਰੇ ਲਾਲ, ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਭਲੋ ਰੇ, ਇੱਥੇ ਠਹਿਰਾ, ਭਲੋ ਰੇ, ਇੱਥੇ ਵਿਸਰਾਮ। ਭਲੋ ਹਰ ਮੰਗਣਾ। ਦੇਖੋ ਪਸਾਰ ਨੈਣ, ਸੁਨੋ ਸਾਧੂ ਕੇ ਬੈਨ। ਪ੍ਰਾਨ ਪਤ ਚਿਤ ਰਾਖ, ਸਗਲ ਹੈ ਮਰਨਾ। ਰਹਾਉ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ। ਇਹ ਦੋ ਵਿਸਰਾਮ ਲਾਉਣੇ ਹਨ। ਚੰਦਨ ਚੋਆ ਰਸ, ਇੱਥੇ ਠਮਕ ਹੈ। ਭੋਗ ਕਰਤ ਅਨੇਕੈ, ਇੱਥੇ ਪਹਿਲਾ ਵਿਸਰਾਮ ਹੈ। ਵਿਖਿਆ ਵਿਕਾਰ ਦੇਖ, ਇੱਥੇ ਠਮਕ ਹੈ। ਸਗਲ ਹੈ ਫੀਕੇ, ਇੱਥੇ ਦੂਸਰਾ ਵਿਸਰਾਮ ਹੈ। ਏਕੈ, ਇੱਥੇ ਯਮਕ ਲਾ ਦੇਣੀ ਹੈ। ਗੋਬਿੰਦ ਕੋ ਨਾਮ ਨੀਕੋ, ਇੱਥੇ ਠਮਕ, ਕਹਿਤ ਹੈ ਸਾਧ ਜਨ। ਤਾਨ ਧਨ ਆਪਨ ਥਾਪਿਓ, ਹਰ ਜਪ ਨ ਨਿਮਖ ਜਾਪਿਓ। ਅਰਥ ਦਰਬ ਦੇਖ ਕਛ ਸੰਗ ਨਾਹੀ ਚੱਲਣਾ। ਤਾਨ ਧਨ ਆਪਨ ਥਾਪਿਓ, ਇੱਥੇ ਠਮਕ ਹੈ। ਹਰ ਜਪ ਨ ਨਿਮਖ ਜਾਪਿਓ, ਇੱਥੇ ਵਿਸਰਾਮ। ਅਰਥ ਦਰਬ ਦੇਖ ਕਛ, ਇੱਥੇ ਯਮਕ, ਸੰਗ ਨਾਹੀ ਚੱਲਣਾ।
ਜਾ ਕੋ ਰੇ ਕਰਮ ਭਲਾ ਤਿਨ ਓਟ ਗਹੀ ਸੰਤ ਪੱਲਾ। ਇਹ ਵਿਸਰਾਮ ਪੱਲਾ ਪਦ ਤੇ ਹੀ ਲਾਉਣਾ ਹੈ, ਪੱਲਾ ਕਸ ਕੇ ਬੋਲਣਾ ਹੈ। ਜਾ ਕੋ ਰੇ ਕਰਮ ਭਲਾ ਤਿਨ ਓਟ ਗਹੀ ਸੰਤ ਪੱਲਾ। ਤਿਨ ਨਾਹੀ ਰੇ ਜਾਮ ਸੰਤਾਵੈ ਸਾਧੂ ਕੀ ਸੰਗਨਾ। ਸੰਗਨਾ ਇਕੱਠਾ ਹੀ ਬੋਲ ਦੇਣਾ, ਸੰਗ ਨਾ ਵੱਖਰਾ ਨਹੀਂ ਕਹਿਣਾ। ਤਿਨ ਨਾਹੀ ਰੇ ਜਮ ਸੰਤਾਵੈ ਸਾਧੂ ਕੀ ਸੰਗਨਾ। ਪਾਇਓ ਰੇ ਪਰਮ ਨਿਧਾਨ ਮਿਟਿਓ ਹੈ ਅਭਿਮਾਨ। ਏਕੈ ਨਿਰੰਕਾਰ ਨਾਨਕ ਮਨ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।